ਲਓ ਵੀ ਨਵੇਂ ਸਾਲ ਦੀਆਂ ਵਧਾਈਆਂ।
ਸਾਵਧਾਨੀਆਂ, ਮਹਾਰਾਜ ਸਾਨੂੰ ਵਧਾਏ ਪੁੱਤ। ਹਾਂ, ਵਧੀਆ ਵਧੀਆ ਚੜੇ, ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ।
ਹੂੰ ਦੋ ਹਜ਼ਾਰ ਪੱਚੀ ਚੜ ਗਿਆ ਹੁਣ ਸਾਲ।
ਅੱਛਾ, ਦੋ ਹਜ਼ਾਰ ਪੱਚੀ।
ਹਾਂਜੀ।
ਚੱਲ ਵਧੀਆ। ਹੂੰ।
ਉੱਠੇ ਨਹੀਂ ਜਵਾਕ ਹਜੇ?
ਹਜੇ ਤਾਂ ਉੱਠੇ ਨਹੀਂ, ਪਏ ਆ।
ਮੈਂ ਦੇਖਦਾ ਅੱਜ ਉੱਠੇ ਹੀ ਨਹੀਂ, ਅੱਜ ਤਾਂ ਸੰਦੇਹਾ ਉੱਠਣਾ ਚਾਹੀਦਾ।
ਹੂੰ, ਪਏ ਆ। ਹੂੰ, ਉੱਠੇ ਨਹੀਂ।
ਓਏ ਪੁੱਤ, ਕੀ ਗੱਲ, ਉੱਠੇ ਨਹੀਂ ਅੱਜ?
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਉਹ ਅੱਜ ਤਾਂ ਚਾਚਾ ਨਵਾਂ ਸਾਲ ਚੜਿਆ, ਅੱਜ ਤਾਂ ਸੌਂ ਜਾਂਦੇ।
ਪੁੱਤ, ਕੀ ਗੱਲ ਆ, ਨਵੇਂ ਸਾਲ ਦੇ ਦਿਨ ਆਪਾਂ ਰੋਟੀ ਨਹੀਂ ਖਾਂਦੇ?
ਰੋਟੀ ਤਾਂ ਖਾਂਦੇ, ਅੱਜ ਤਾਂ ਮੈਂ ਮੰਮੀ ਹੋਰਾਂ ਨੂੰ ਕਹਿ ਮਟਰ ਪਨੀਰ ਬਣਾਇਓ ਤੁਸੀਂ।
ਕੀ ਗੱਲ ਪੁੱਤ, ਉਹਨਾਂ 'ਚ ਜਾਨ ਨਹੀਂ?
ਉਹ ਚਾਚਾ ਸਾਡਾ ਤਾਂ ਅੱਜ ਪਲਾਨ ਬਣਿਆ ਵਾ, ਅਸੀਂ ਤਾਂ ਬਾਹਰ ਜਾਣਾ।
ਤੁਸੀਂ ਤਾਂ ਬਾਹਰ ਜਾਣਾ, ਜੇ ਉਹਨਾਂ ਨੇ ਕਹਿਤਾ ਵੀ ਅੱਜ ਤਾਂ ਵੀ ਨਵਾਂ ਸਾਲ ਹੈ, ਅੱਜ ਤਾਂ ਅੱਜ ਕੰਮ ਨਹੀਂ ਕਰਦੇ, ਅਸੀਂ ਤਾਂ ਪੈਣਾ ਪੈਣਾ ਅੱਜ ਤਾਂ ਅੱਜ।
ਨਵੇਂ ਸਾਲ ਵਾਲੇ ਦਿਨ ਤਾਂ ਚਾਚਾ ਅੱਜ ਜ਼ਿਆਦਾ ਸੌਂ ਲੈਂਦੇ, ਅੱਜ ਤਾਂ ਵਧੀਆ ਨਵਾਂ ਸਾਲ ਚੜਿਆ, ਸੌਵਾਂਗੇ, ਪਾਰਟੀ ਕਰਾਂਗੇ, ਜਾਵਾਂਗੇ ਬਾਹਰ।
ਪੁੱਤ, ਪਾਰਟੀਆਂ ਵੀ ਫੇਰ ਹੀ ਹੁੰਦੀਆਂ ਜੇ ਜੇਬ 'ਚ ਕੁਛ ਹੋਵੇ। ਮੇਰੇ ਤਾਂ ਸਿਰ ਤੇ ਉਹੀ ਵੇਖ ਲਾ ਡੱਬੀਆਂ ਵਾਲਾ ਪਰਨਾ, ਠੀਕ ਆ ਨਾ?
ਹੂੰ। ਉਹ ਤਾਂ ਸਹੀ ਹੈ ਚਾਚਾ।
ਤੇ ਪੁੱਤ, ਜੇ ਰੋਟੀ ਰੱਜ ਕੇ ਖਾਣੀ ਤਾਂ ਕੰਮ ਪੈਣਾ ਕਰਨਾ।
ਹਾਂਜੀ।
ਤੇ ਪੁੱਤ, ਨਵੇਂ ਸਾਲ ਦੇ ਨਾ ਪੈ ਕੇ ਨਹੀਂ ਸਰਨਾ।
ਨਹੀਂ ਨਹੀਂ ਚਾਚਾ।
ਨਵੇਂ ਸਾਲ ਦੇ ਨਾ ਚੰਗੀਆਂ ਆਦਤਾਂ ਪਾਓ ਪੁੱਤ, ਮਾੜੀਆਂ ਆਦਤਾਂ ਤਿਆਗੋ, ਨਵੇਂ ਸਾਲ ਦੀ ਸ਼ੁਰੂਆਤ ਚੰਗੇ ਕੰਮਾਂ ਨਾਲ ਕਰੋ।
ਠੀਕ।
ਠੀਕ ਹੈ? ਫਿਰ ਸਾਲ ਐਂ ਤਾਂ ਨਹੀਂ ਵੀ ਇੱਕ ਇੱਕ ਦਿਨ ਆਪਣਾ ਕੰਮ ਨਹੀਂ ਕਰਨਾ, ਵੀ ਆਪਾਂ ਸੋਚੀ ਜਾਣਾ ਵੀ ਅੱਜ ਤਾਂ ਨਜ਼ਾਰੇ ਲੱਗੇ ਬਈ।
ਠੀਕ ਹੈ। ਹੂੰ। ਇੱਕ ਦਿਨ ਨਾਲ ਕੀ ਹੋ ਜੂ ਚਾਚਾ ਹੁਣ? ਹਾਂ।
ਪੁੱਤ ਦੇਖ, ਅੱਜ ਨਵਾਂ ਸਾਲ ਹੈ, ਚੰਗੀਆਂ ਆਦਤਾਂ ਪਾਓ।
ਹੂੰ।
ਰਾਤ ਨੂੰ ਅਸੀਂ ਬਾਰਾਂ ਬਾਰਾਂ ਵਜੇ ਤੱਕ ਤਾਂ ਮੋਬਾਈਲ ਦੇਖੀ ਜਾਂਦੇ ਆ, ਮੁੜ ਕੇ ਤੜਕੇ ਕੀ ਉੱਠਿਆ ਜਾਵੇ?
ਹਾਂ ਚਾਚਾ, ਉਹ ਤਾਂ ਹੈ।
ਤੜਕੇ ਸਿੱਧਿਆਂ ਉੱਠੋ ਪੁੱਤ, ਇਹੀ ਤੁਹਾਡੇ ਕਾਮਯਾਬੀ ਦੇ ਦੇਣ ਆ।
ਹੂੰ।
ਠੀਕ ਹੈ?
ਠੀਕ।
ਤੜਕੇ ਸਿੱਧਿਆਂ ਉੱਠੋ, ਉੱਠ ਕੇ ਆਪਦਾ ਕਸਰਤ ਕਰੋ, ਭੱਜੋ ਦੌੜੋ, ਫਿਰ ਉਦੋਂ ਬਾਅਦ ਇਸ਼ਨਾਨ ਪਾਣੀ ਕਰੋ।
ਠੀਕ ਹੈ। ਹਾਂਜੀ।
ਠੀਕ ਹੈ? ਫਿਰ ਆਪਦੇ ਘਰਦਿਆਂ ਦੇ ਪੈਰੀ ਹੱਥ ਲਾਓ, ਮਾਂ ਪਿਓ ਦੇ ਪੈਰੀ ਹੱਥ ਲਾਓ, ਦਾਦੀ ਦਾਦੇ ਦੇ ਪੈਰੀ ਹੱਥ ਲਾਓ, ਫਿਰ ਪਾਠ ਕਰੋ, ਫਿਰ ਘਰਦਿਆਂ ਨਾਲ ਹੱਥ ਵਢਾਓ, ਕੰਮ ਦੇ ਵਿੱਚ ਹੱਥ ਵਟਾਓ ਘਰਦਿਆਂ ਨਾਲ।
ਹਾਂਜੀ।
ਠੀਕ ਹੈ? ਨਾਲੇ ਘਰ ਦੇ ਖੁਸ਼, ਨਾਲੇ ਰੱਬ ਖੁਸ਼, ਨਾਲੇ ਪੁੱਤ ਤੁਸੀਂ ਖੁਸ਼। ਫਿਰ ਪੜ੍ਹਾਈ ਕਰੋ, ਦੱਬ ਕੇ ਅੱਧਾ ਘੰਟਾ ਪੜ੍ਹੋ। ਤੇ ਪੁੱਤ, ਜੇ ਇਹ ਆਦਤਾਂ ਪਾਓਗੇ ਨਾ ਤੁਸੀਂ, ਨਸ਼ੇ ਦੇ ਰਾਹ ਨਹੀਂ ਪਾਓਗੇ, ਤੁਹਾਡੀ ਜ਼ਿੰਦਗੀ ਜਿਹੜੀ ਸੋਨਾ ਬਣ ਜੂਗੀ।
ਅੱਜ ਤੋਂ।
ਤੁਹਾਡੀ ਜੇਬ 'ਚ ਵੀ ਪੈਸੇ ਰਹਿਣਗੇ, ਖੁਸ਼ਹਾਲ ਰਹੋਗੇ, ਸੁਖੀ ਰਹੋਗੇ।
ਹੂੰ।
ਠੀਕ ਹੈ ਨਾ ਪੁੱਤ ਮੇਰਿਆ?
ਅੱਜ ਤੋਂ ਚਾਚਾ ਮੈਂ ਵਾਅਦਾ ਕਰਦਾ ਵੀ ਮੈਂ ਸੰਧਿਆ ਉੱਠਿਆ ਕਰੂੰਗਾ, ਕਸਰਤ ਕਰੂੰਗਾ, ਗੁਰਦੁਆਰੇ ਮੱਥਾ ਟੇਕਣ ਜਾਇਆ ਕਰੂੰਗਾ, ਪੜੂੰਗਾ ਚਾਚਾ।
ਪੁੱਤ ਮੇਰਾ, ਵਾਅਦਾ ਹੀ ਕਰਨਾ, ਚੱਲ ਹੁਣ ਮੇਰੇ ਨਾਲ, ਨਾਲੇ ਆਪਣੀ ਦਾਦੀ ਦੇ ਪੈਰੀ ਹੱਥ ਲਾਓ।
ਚੰਗੇ।
ਠੀਕ ਹੈ?
ਠੀਕ, ਹਾਂਜੀ।
ਚੰਗੇ ਕੰਮ ਕਰੋ, ਸ਼ੁਰੂਆਤ ਕਰੋ ਕੰਮਾਂ ਦੀ। ਆਜੋ ਆਜੋ ਸ਼ੇਰ ਮੇਰਾ, ਆਜੋ।
ਠੀਕ। ਬਣਾ ਚਾਚਾ।
ਜਾਉਣਾ ਰੇ ਪੁੱਤ, ਵਾਹਿਗੁਰੂ ਮਿਹਰ ਕਰੇ। ਆਜੋ ਆਜੋ।
ਹੂੰ।
ਇਹਨੂੰ ਵੀ ਠਾਉਣਾ ਬਾਅਦ ਚ, ਠਾ ਇਹਨੂੰ ਵੀ।
ਇਹਨੂੰ ਵੀ ਉਠਾਓ ਚਾਚਾ। ਬੀਬੀ ਸਤਿ ਸ੍ਰੀ ਅਕਾਲ।
ਠਾ ਲਿਆ ਉਹਨੂੰ।
ਠੀਕ ਹੈ, ਜਿਉਂਦੇ ਰਹੋ ਪੁੱਤ, ਜਵਾਨੀਆਂ ਮਾਰੋ।
ਬੀਬੀ ਨਵੇਂ ਸਾਲ ਦੀਆਂ ਵਧਾਈਆਂ ਨਾ ਏ।
ਹਾਂ, ਸਾਨੂੰ ਵਧਾਏ ਮਹਾਰਾਜ।
ਨਾ ਇਹ ਪੁੱਤ, ਪੈਰੀ ਹੱਥ ਲਾਇਆ ਕਰੋ ਹਰ ਰੋਜ਼,
ਹਾਂ। ਹੂੰ।
ਸੋ
ਸੀਸਾਂ ਮਿਲਦੀਆਂ ਬਜ਼ੁਰਗਾਂ ਦੀਆਂ, ਸੀਸਾਂ ਤਾਰ ਜਾਂਦੀਆਂ ਪੁੱਤ।
ਸਭ ਨੂੰ ਦੂਜਾ ਮਿਲੇ, ਦੂਜਾ ਨਵੇਂ ਸਾਲ ਦੀਆਂ ਖੁਸ਼ੀਆਂ ਪ੍ਰਾਪਤ ਹੋਣ ਤੁਹਾਨੂੰ ਪੁੱਤ,
ਅੱਜ।
ਹੂੰ
ਜਿਉਂਦੇ ਰਹੋ। ਮਹਾਰਾਜ ਤੁਹਾਡਾ ਭਲਾ ਕਰੇ, ਬਾਹਲਾ ਦੇਵੇ ਤੁਹਾਨੂੰ।
ਪੁੱਤ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਮਾਰਿਆ ਕਰੋ,
ਹੂੰ।
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ?
ਬਜ਼ੁਰਗਾਂ ਦੀਆਂ ਸੀਸਾਂ ਤਾਰ ਜਾਂਦੀਆਂ ਹੁੰਦੀਆਂ, ਤਾਰ।
ਨਹੀਂ ਚਾਚਾ, ਅੱਜ ਤੋਂ ਵਾਅਦਾ ਕਰਦਾ ਨਵੇਂ ਸਾਲ ਤੋਂ ਵੀ ਮੈਂ ਪੜੂੰਗਾ ਤੇ ਕਸਰਤ ਕਰੂੰ ਤੇ ਵੱਧ ਤੋਂ ਵੱਧ ਅੱਗੇ ਵਧੂੰਗਾ।
ਹਾਂ, ਤੁਸੀਂ ਪਏ ਤਾਂ ਡੋਡੀ ਕਮਰੇ 'ਚ ਮੋਬਾਈਲ ਲੈ ਕੇ ਰਹਿੰਦੇ ਆ। ਠੀਕ ਹੈ, ਚੱਲ ਚੱਲ ਮੇਰਾ ਸ਼ੇਰ ਕਰਾਂ ਨਹੀਂ, ਪਹਿਲਾਂ ਮਿਹਨਤ ਕਰ, ਠੀਕ ਹੈ, ਉਦੋਂ ਬਾਅਦ ਨਹਾ,
ਸੌਰੀ, ਠੀਕ ਹੈ। ਨਹੀਂ ਹੁਣ ਅੱਜ ਤੋਂ ਨਹੀਂ ਹੋਊਗਾ ਚਾਚਾ ਇਹ ਹਾਂਜੀ ਚਾਚਾ।
ਹਾਂ।
ਪਾਠ ਕਰ, ਗੁਰੂ ਘਰ ਜਾ ਕੇ ਕੰਮ ਦੀ ਸ਼ੁਰੂਆਤ, ਤੇ ਫੇਰ ਪਤਾ ਇੰਜੋਏ ਵੀ ਕਰੀ ਆਪਦਾ ਬਾਅਦ ਚ।
ਹਾਂਜੀ। ਹਾਂਜੀ ਕਰ ਹੁਣ। ਠੀਕ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ, ਤੇ ਵਾਹਿਗੁਰੂ ਇਹ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਲੈ ਕੇ ਆਵੇ।